ਅਕਸਰ ਘਰਾਂ ਦੇ ਵਿੱਚ ਆਮ ਤੌਰ 'ਤੇ ਪਾਈ ਜਾਣ ਵਾਲੀ ਲੌਂਗ ਸਾਡੀ ਸਿਹਤ ਵਾਸਤੇ ਕਿੰਨੀ ਜ਼ਿਆਦਾ ਲਾਭਦਾਇਕ ਹੁੰਦੀ ਹੈ, ਇਸ ਦਾ ਸਾਨੂੰ ਵੀ ਅੰਦਾਜ਼ਾ ਨਹੀਂ ਹੁੰਦਾ। ਜੇ ਗੱਲ ਕੀਤੀ ਜਾਵੇ ਤਾਂ ਲੌਂਗ ਦੀ ਵਰਤੋਂ ਖਾਣੇ ਦੇ ਵਿੱਚ ਮਸਾਲੇ ਦੇ ਤੌਰ 'ਤੇ ਕੀਤੀ ਜਾਂਦੀ ਹੈ। ਇਹ ਭੋਜਨ ਦੇ ਸਵਾਦ ਅਤੇ ਉਸਦੇ ਨਾਲ ਨਾਲ ਉਸਦੀ ਖੁਸ਼ਬੂ ਨੂੰ ਵੀ ਵਧਾਉਣ ਦੇ ਵਿੱਚ ਕਾਫੀ ਜ਼ਿਆਦਾ ਸਹਾਇਤਾ ਕਰਦੀ ਹੈ। ਲੋਕਾਂ ਦੀ ਅਗਰ ਸਿਹਤ ਵਾਸਤੇ ਗੱਲ ਕੀਤੀ ਜਾਵੇ ਤਾਂ ਆਯੁਰਵੇਦ ਦੇ ਮੁਤਾਬਿਕ ਲੌਂਗ ਨੂੰ ਇੱਕ ਵਰਦਾਨ ਮੰਨਿਆ ਜਾਂਦਾ। ਇਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਐਂਟੀਵਾਇਰਲ, ਐਂਟੀਬੈਕਟੀਰੀਅਲ, ਐਂਟੀਆਕਸੀਡੈਂਟ ਅਤੇ ਹੋਰ ਵੀ ਕਈ ਗੁਣ ਪਾਏ ਜਾਂਦੇ ਨੇ, ਜੋ ਕਿ ਸਰੀਰ ਵਾਸਤੇ ਵਰਦਾਨ ਮੰਨੇ ਜਾਂਦੇ ਨੇ ਅਤੇ ਬਿਮਾਰੀਆਂ ਤੋਂ ਲੜਨ ਦੇ ਵਿੱਚ ਵੀ ਕਾਫੀ ਜ਼ਿਆਦਾ ਸਹਾਇਤਾ ਕਰਦੇ ਨੇ। ਆਯੁਰਵੇਦ ਦੇ ਵਿੱਚ ਜੇ ਲੌਂਗ ਦੀ ਗੱਲ ਕੀਤੀ ਜਾਵੇ ਤਾਂ ਇਸ ਨੂੰ ਜੜੀ ਬੂਟੀ ਬਣਾਉਣ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਅਤੇ ਸਿਰਫ ਇੰਨਾ ਹੀ ਨਹੀਂ, ਲੌਂਗ ਦੇ ਹੋਰ ਵੀ ਫਾਇਦੇ ਜਿਹੜੇ ਨੇ ਉਹ ਆਯੁਰਵੇਦ ਦੇ ਮੁਤਾਬਿਕ ਦੱਸੇ ਜਾਂਦੇ ਨੇ। ਹੁਣ ਅਸੀਂ ਗੱਲਬਾਤ ਕਰਾਂਗੇ ਅਤੇ ਤੁਹਾਨੂੰ ਵੀ ਦੱਸਾਂਗੇ ਕਿ ਲੌਂਗ ਦੇ ਆਯੁਰਵੇਦ ਦੇ ਮੁਤਾਬਿਕ ਕੀ ਕੀ ਫਾਇਦੇ ਨੇ। ਸਭ ਤੋਂ ਪਹਿਲੇ ਜੇ ਗੱਲ ਕੀਤੀ ਜਾਵੇ ਤਾਂ ਇਹ ਦੰਦਾਂ ਦੇ ਦਰਦ ਤੋਂ ਕਾਫੀ ਜ਼ਿਆਦਾ ਰਾਹਤ ਦਿੰਦਾ। ਜੇਕਰ ਤੁਸੀਂ ਵੀ ਦੰਦਾਂ ਦੇ ਦਰਦ ਨਾਲ ਜੂਝ ਰਹੇ ਹੋ ਤਾਂ ਲੌਂਗ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਲੌਂਗ ਦੇ ਵਿੱਚ ਇਸ ਤਰ੍ਹਾਂ ਦੇ ਗੁਣ ਪਾਏ ਜਾਂਦੇ ਨੇ ਜੋ ਕਿ ਸਾਡੇ ਦੰਦਾਂ ਦੇ ਦਰਦ ਵਾਸਤੇ ਵਰਦਾਨ ਮੰਨੇ ਜਾਂਦੇ ਨੇ ਅਤੇ ਦੰਦਾਂ ਦੇ ਦਰਦ ਤੋਂ ਰਾਹਤ ਦੇਖਣ ਨੂੰ ਵੀ ਮਿਲਦੀ ਹੈ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਇਹ ਇਮਿਊਨਿਟੀ ਵਧਾਉਣ ਦੇ ਵਿੱਚ ਵੀ ਕਾਫੀ ਜ਼ਿਆਦਾ ਸਹਾਇਤਾ ਕਰਦਾ ਹੈ। ਲੌਂਗ ਦੇ ਵਿੱਚ ਐਂਟੀਆਕਸੀਡੈਂਟ ਗੁਣ ਹੁੰਦੇ ਨੇ ਅਤੇ ਲੌਂਗ ਜਿਹੜੀ ਹੈ ਉਹ ਐਂਟੀਆਕਸੀਡੈਂਟ ਗੁਣਾਂ ਨਾਲ ਭਰਪੂਰ ਹੁੰਦੀ ਹੈ, ਜੋ ਕਿ ਇਮਿਊਨਿਟੀ ਵਾਸਤੇ ਕਾਫੀ ਜ਼ਿਆਦਾ ਫਾਇਦੇਮੰਦ ਮੰਨੀ ਜਾਂਦੀ ਹੈ। ਇਹ ਸਰੀਰ ਦੇ ਵਿੱਚ ਹੋ ਰਹੀ ਇਨਫੈਕਸ਼ਨ ਤੋਂ ਬਚਾਉਣ ਦੇ ਵਿੱਚ ਕਾਫੀ ਜ਼ਿਆਦਾ ਸਹਾਇਤਾ ਕਰਦੀ ਹੈ ਅਤੇ ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਸਰਦੀ ਜਾਂ ਫਿਰ ਜ਼ੁਕਾਮ ਹੈ ਤਾਂ ਉਸ ਸਮੱਸਿਆਵਾਂ ਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਲਾਭਦਾਇਕ ਮੰਨੀ ਜਾਂਦੀ ਹੈ। ਤਾਂ ਜੇਕਰ ਤੁਹਾਨੂੰ ਵੀ ਸਰਦੀ ਜਾਂ ਜ਼ੁਕਾਮ ਹੈ ਤਾਂ ਲੌਂਗ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਉਸ ਤੋਂ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਹ ਪਾਚਨ ਦੀ ਸਮੱਸਿਆਵਾਂ ਵਾਸਤੇ ਕਾਫੀ ਜ਼ਿਆਦਾ ਫਾਇਦੇਮੰਦ ਮੰਨੀ ਜਾਂਦੀ ਹੈ। ਲੌਂਗ ਦੇ ਵਿੱਚ ਕਾਫੀ ਮਾਤਰਾ ਤੱਕ ਦੇਖਿਆ ਜਾਵੇ ਤਾਂ ਫਾਈਬਰ ਮੌਜੂਦ ਹੁੰਦਾ, ਜੋ ਕਿ ਪਾਚਨ ਦੀ ਸਮੱਸਿਆਵਾਂ ਵਾਸਤੇ ਕਾਫੀ ਜ਼ਿਆਦਾ ਲਾਭਦਾਇਕ ਮੰਨੀ ਜਾਂਦੀ ਹੈ। ਜੇਕਰ ਤੁਹਾਨੂੰ ਵੀ ਕਬਜ਼, ਗੈਸ ਜਾਂ ਫਿਰ ਪਾਚਨ ਦੇ ਨਾਲ ਸੰਬੰਧੀ ਕੋਈ ਵੀ ਸਮੱਸਿਆ ਤਾਂ ਤੁਸੀਂ ਲੌਂਗ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਉਸ ਤੋਂ ਬਾਅਦ ਜਿੰਨੀਆਂ ਵੀ ਤੁਹਾਨੂੰ ਪਾਚਨ ਦੇ ਨਾਲ ਜੁੜੀਆਂ ਹੋਈਆਂ ਸਮੱਸਿਆ ਨੇ ਉਸ ਦਾ ਲੌਂਗ ਦਾ ਸੇਵਨ ਕਰਨ ਤੋਂ ਬਾਅਦ ਕਾਫੀ ਸੁਧਾਰ ਦੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਜੇਕਰ ਤੁਹਾਨੂੰ ਸਿਰ ਦਰਦ ਵਰਗੀ ਸਮੱਸਿਆ ਤਾਂ ਉਸ ਤੋਂ ਵੀ ਲੌਂਗ ਜਿਹੜੀ ਹੈ ਉਹ ਰਾਹਤ ਦਿੰਦੀ ਹੈ। ਅਤੇ ਜੇਕਰ ਤੁਹਾਡਾ ਵੀ ਸਿਰ ਦਰਦ ਹੋ ਰਿਹਾ ਤਾਂ ਉਸ ਦੇ ਵਿੱਚ ਲੌਂਗ ਦੇ ਵਿੱਚ ਐਂਟੀ ਆਕਸੀਡੈਂਟ ਗੁਣ ਪਾਏ ਜਾਂਦੇ ਨੇ, ਜੋ ਕਿ ਸਾਡੇ ਸਿਰ ਦਰਦ ਵਾਸਤੇ ਕਾਫੀ ਜ਼ਿਆਦਾ ਫਾਇਦੇਮੰਦ ਮੰਨੇ ਜਾਂਦੇ ਨੇ। ਉਸ ਤੋਂ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਨੂੰ ਚਮੜੀ ਦੀ ਸਮੱਸਿਆਵਾਂ ਨੇ ਉਹਨਾਂ ਵਾਸਤੇ ਵੀ ਇਹ ਵਰਦਾਨ ਮੰਨਿਆ ਜਾਂਦਾ। ਲੌਂਗ ਦੇ ਵਿੱਚ ਐਂਟੀਸੈਪਟਿਕ ਗੁਣ ਹੁੰਦੇ ਨੇ, ਜਿਸ ਦੇ ਨਾਲ ਚਮੜੀ ਦੇ ਨਾਲ ਜਿੰਨੀਆਂ ਜੁੜੀਆਂ ਹੋਈਆਂ ਸਮੱਸਿਆਵਾਂ ਨੇ ਉਸ ਦੇ ਵਿੱਚ ਉਸ ਨੂੰ ਠੀਕ ਕਰਨ ਦੇ ਵਿੱਚ ਇਹ ਕਾਫੀ ਜ਼ਿਆਦਾ ਲਾਭਦਾਇਕ ਮੰਨਿਆ ਜਾਂਦਾ। ਅਤੇ ਜੇਕਰ ਤੁਹਾਨੂੰ ਵੀ ਚਮੜੀ ਦੇ ਨਾਲ ਜੁੜੀ ਕੋਈ ਵੀ ਸਮੱਸਿਆ ਤਾਂ ਉਸ 'ਤੇ ਤੋਂ ਤੁਸੀਂ ਲੌਂਗ ਦੀ ਸੇਵਨ ਕਰਨਾ ਸ਼ੁਰੂ ਕਰ ਲਓ, ਜਿਸ ਦੇ ਨਾਲ ਤੁਹਾਡੀ ਜਿਹੜੀ ਚਮੜੀ ਦੇ ਨਾਲ ਜੁੜੀਆਂ ਸਮੱਸਿਆਵਾਂ ਨੇ ਉਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇਗਾ। ਅਤੇ ਜੇਕਰ ਹੁਣ ਤੁਸੀਂ ਵੀ ਲੌਂਗ ਦਾ ਸੇਵਨ ਕਰਨ ਲੱਗੇ ਹੋ ਤਾਂ ਇੱਕ ਵਾਰ ਆਪਣੇ ਡਾਕਟਰ ਨਾਲ ਜ਼ਰੂਰ ਸਲਾਹ ਕਰ ਲੈਣਾ ਅਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ 'ਤੇ।